ਪਿਆਰ ਨਾਲ ਬੰਦੇ ਇੱਥੇ ਰਹਿਣਾ ਸਿੱਖ ਲੈ, ਕਰਨੀ ਨਹੀਂ ਗੱਲ, ਇਹ ਗੱਲ ਮਿੱਥ ਲੈ, ਹੱਸ ਕੇ ਹੰਢਾ ਲਈਂ ਸਿਰ ਆਈਆਂ ਤੰਗੀਆਂ, ਇੱਥੇ ਰਹਿ ਜਾਣੀਆਂ ਨੇ ਪਈਆਂ ਵੰਡੀਆਂ। ਸਤਿ ਸ਼੍ਰੀ ਅਕਾਲ ਜੀ, ਮੈਂ ਬੂਟਾ ਸਿੰਘ ਲੱਦੜ। ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਨੇ ਧਰਮਪਾਲ ਸਿੰਘ ਸ਼ੇਰਗਿੱਲ, ਜਿਹੜੇ ਕੈਨੇਡਾ ਦੇ ਵਿੱਚ PR ਨੇ ਤੇ ਬਹੁਤ ਵਧੀਆ ਆਪਣੇ ਪੰਜਾਬ 'ਚ ਸੇਵਾ ਵੀ ਕਰਦੇ ਪਏ ਨੇ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ।
ਹਾਂਜੀ, ਸਭ ਤੋਂ ਪਹਿਲਾਂ ਲੱਦੜ ਸਾਹਿਬ, ਤੁਹਾਨੂੰ ਤੇ ਤੁਹਾਡੇ ਟੀਵੀ ਚੈਨਲ ਨੂੰ, ਪ੍ਰੈਸ ਵਾਲਿਆਂ ਨੂੰ ਸਤਿ ਸ੍ਰੀ ਅਕਾਲ। ਬਹੁਤ ਬਹੁਤ ਤੁਹਾਡਾ ਧੰਨਵਾਦ ਜਿਹੜੇ ਤੁਸੀਂ ਮੇਰੇ ਇੰਟਰਵਿਊ ਲੈਣ ਆਏ ਹੋ ਔਰ ਵਿਚਾਰ ਮੇਰੇ ਸੁਣਨ ਆਏ ਹੋ।
ਹਾਂਜੀ। ਅੱਜ ਕੱਲ੍ਹ ਤੁਸੀਂ ਪੰਜਾਬ ਵਿੱਚ ਬੜੀ ਸੇਵਾ ਕਰਦੇ ਪਏ ਹੋ, ਗੁਪਤ ਸੇਵਾ ਵੀ ਕਰਦੇ ਹੋ। ਬਈ ਛੋਟੀ ਛੋਟੀ ਅਖਬਾਰਾਂ 'ਚ ਥੋੜੀ ਖਬਰਾਂ ਵੀ ਲੱਗੀਆਂ, ਉਹ ਵੀ ਦੇਖੀਆਂ ਨੇ। ਕਈ ਵਾਰ ਕਹਿੰਦੇ ਵੀ ਸਾਡੀ ਖਬਰ ਨਹੀਂ ਲਾਉਣੀ, ਕੀ ਰਾਜ ਕੀ ਆ, ਉਹ ਕਹਿੰਦੇ ਮੂਹਰੇ ਕਾਹਤੋਂ ਨਹੀਂ ਆਉਣਾ ਚਾਹੁੰਦੇ ਤੁਸੀਂ?
ਉਹ ਇਹ ਹੈ ਜੀ ਵੀ ਮੇਰੇ 'ਚ ਸੇਵਾ ਭਾਵਨਾ ਔਰ ਕਿਉਂਕਿ ਇਹਦੇ 'ਚ ਬੜਾ ਮਾਣ ਵੀ ਮਹਿਸੂਸ ਹੁੰਦਾ ਮੈਨੂੰ ਦੱਸਦੇ ਹੋਏ। ਮੇਰੇ ਬਾਪੂ ਜੀ ਦਾ ਨਾਂ ਸਰਦਾਰ ਸੇਵਾ ਸਿੰਘ ਸੀ ਤੇ ਉਹਨਾਂ ਨੇ ਵੀ ਸਮਾਜ ਦੀ ਬੜੀ ਸੇਵਾ ਕੀਤੀ ਔਰ ਸਾਡੇ ਵਿੱਚ ਵੀ ਉਹੀ ਭਾਵਨਾ ਜਿਹੜੀ ਹੈ ਉਹ ਚੱਲ ਰਹੀ ਆ। ਠੀਕ ਆ, ਮੈਂ ਤਾਂ ਲੋਕਾਂ ਨੂੰ ਵੀ ਇਹ ਬੇਨਤੀ ਕਰੂੰਗਾ ਕਿ ਸਾਨੂੰ ਵੱਧ ਤੋਂ ਵੱਧ ਸਮਾਜ ਦੀ ਸੇਵਾ ਕਰਨੀ ਚਾਹੀਦੀ ਆ, ਕਿਸੇ ਲੋੜਵੰਦ ਦੀ ਸਹਾਇਤਾ ਕਰਨੀ ਚਾਹੀਦੀ ਆ। ਤੇ ਜੇ ਤੁਸੀਂ ਕੁਛ ਹੋਰ ਚੰਗੇ ਕੰਮ ਕਰ ਸਕਦੇ ਹੋ ਤਾਂ ਉਹ ਕਰਨੇ ਚਾਹੀਦੇ ਨੇ। ਮੈਂ ਜ਼ਿਆਦਾ ਨਾ ਕਹਿੰਦਾ, ਸ਼ਾਰਟ ਦੇ ਵਿੱਚ ਹੀ ਦੱਸਦਾ, ਅਸੀਂ ਤਾਂ ਆਪਣੇ ਬਾਪੂ ਜੀ ਦੀ ਯਾਦ ਦੇ ਵਿੱਚ ਜਦੋਂ ਉਹ ਡੈਥ ਹੋਈ ਸੀ, ਉਹ ਕਿਉਂਕਿ ਉਹ ਆਰਮੀ 'ਚ ਵੀ ਪਹਿਲਾਂ ਰਹੇ ਸੀ, ਫਿਰ ਟੀਚਰ ਰਹੇ ਸੀ, ਸਾਡੇ ਪਿੰਡੋਂ ਹੀ ਰਿਟਾਇਰ ਹੋਏ ਸੀ। ਉਹਨਾਂ ਦੀ ਯਾਦ 'ਚ 1972 ਦੇ ਵਿੱਚ ਉਹਨਾਂ ਸਮਿਆਂ 'ਚ ਅਸੀਂ ਸਕੂਲ ਦੇ ਵਿੱਚ ਕਮਰਾ ਪਵਾਇਆ ਸੀ ਵਿੱਚ। ਹਾਂਜੀ। ਤੇ ਬਾਕੀ ਅਸੀਂ ਗੁਰਦੁਆਰੇ ਨਿਸ਼ਾਨ ਸਾਹਿਬ ਦੀ ਸੇਵਾ ਕਰਾਈ ਸੀ ਉਹਨਾਂ ਦੀ ਯਾਦ ਦੇ ਵਿੱਚ।
ਅੱਛਾ, ਵੀ ਘਰ ਤੋਂ ਹੀ ਸੇਵਾ ਭਾਵਨਾ ਚੱਲਦੀ ਆ ਰਹੀ ਹੈ ਤੁਹਾਡੀ।
ਬਿਲਕੁਲ ਜੀ, ਬਿਲਕੁਲ, ਬਹੁਤ ਪਰਮਾਤਮਾ ਦੀ ਕਿਰਪਾ ਜੀ। ਤੇ ਕਿਉਂਕਿ ਇਹ ਜ਼ਰੂਰੀ ਨਹੀਂ ਹੁੰਦਾ ਕਿ ਜਿਹਦੇ ਕੋਲ ਬਹੁਤਾ ਪੈਸਾ ਉਹੀ ਸੇਵਾ ਕਰ ਸਕਦਾ। ਪਰਮਾਤਮਾ ਦੀ ਕਿਰਪਾ, ਪਰ ਫਿਰ ਵੀ ਮਨ ਦੇ ਵਿੱਚ ਜੋ ਬਾਪੂ ਜੀ ਵੱਲੋਂ ਜਾਂ ਪਰਮਾਤਮਾ ਵੱਲੋਂ ਇਹ ਸੇਵਾ ਭਾਵਨਾ।
ਗੀਤਕਾਰੀ ਦੇ ਵਿੱਚ ਕਿੱਦਾਂ ਤੁਸੀਂ ਆਏ? ਪਹਿਲਾਂ ਕਹਿੰਦੇ ਰਾਈਟਰਾਂ ਦੇ ਨਾਲ ਬੜਾ ਸਾਥ ਦਿੰਦੇ ਹੋ, ਕਿਉਂਕਿ ਜ਼ਿਆਦਾਤਰ ਮੈਂ ਦੇਖਿਆ ਰਾਈਟਰਾਂ ਦੇ ਨਾਲ ਜ਼ਿਆਦਾ ਰਹਿੰਦੇ ਹੋ ਤੁਸੀਂ।
ਹਾਂਜੀ, ਉਹਦਾ ਕਾਰਨ ਇਹ ਹੈ ਕਿ ਮੈਂ ਖੁਦ ਪਹਿਲਾਂ ਰਾਈਟਰ ਰਿਹਾ ਔਰ ਉਹਨਾਂ ਸਮਿਆਂ ਦੇ ਵਿੱਚ ਮੇਰੇ ਦੋ ਲੇਖ ਪੰਜਾਬੀ ਯੂਨੀਵਰਸਿਟੀ ਦੇ ਮੈਗਜ਼ੀਨ ਦੇ ਵਿੱਚ ਵੀ ਛਪੇ ਸੀਗੇ, ਪਰ ਮੈਂ ਫਿਰ ਯੂਨੀਅਨ ਦੇ ਵਿੱਚ ਪੈ ਗਿਆ, ਸਾਡੀ ਟੀਚਰ ਯੂਨੀਅਨ ਦੇ ਵਿੱਚ ਔਰ ਫੈਡਰੇਸ਼ਨ ਦੇ ਵਿੱਚ ਵੀ ਆਲ ਇੰਪਲਾਈਜ਼ ਦੀ, ਤੇ ਮੈਂ ਪ੍ਰਧਾਨ ਵੀ ਸੀ। ਫਿਰ ਥੋੜ੍ਹਾ ਜਿਹਾ ਮੈਨੂੰ ਲਿਖਣ ਵਾਲੇ ਪਾਸਿਓਂ ਮੈਂ ਪਿੱਛੇ ਹਟ ਗਿਆ, ਪਰ ਮੈਨੂੰ ਅਜੇ ਵੀ ਜਿਹੜਾ ਹੈਗਾ, ਮੈਂ ਲਿਖਾਰੀ ਜਿਹੜੇ ਚੰਗੇ ਨੇ, ਲੇਖ ਲਿਖਦੇ ਨੇ ਕੋਈ ਹੋਰ, ਪੜ੍ਹਦਾ ਰਹਿੰਦਾ ਔਰ ਉਹਨਾਂ ਦਾ ਧੰਨਵਾਦ ਵੀ ਕਰਦਾ। ਤੇ ਇਹ ਇੱਥੇ ਅਜੀਤ ਅਖਬਾਰ ਦੇ ਵਿੱਚ ਆਪਣੇ ਪਿਛਲੇ ਸਾਲ ਇੱਕ ਲੇਖ ਆਇਆ ਸੀ ਬਹੁਤ ਵਧੀਆ, ਤੇ ਉਹਨਾਂ ਨੇ ਆਪਣਾ ਫੋਨ ਨੰਬਰ ਦਿੱਤਾ ਹੋਇਆ ਸੀਗਾ, ਤੇ ਮੈਂ ਫਿਰ ਉਹਨਾਂ ਨਾਲ ਫੋਨ ਨੰਬਰ ਦੇ ਉੱਤੇ ਕੰਟੈਕਟ ਕਰਕੇ ਉਹਨਾਂ ਦਾ ਧੰਨਵਾਦ ਕੀਤਾ, ਤੇ ਇੱਥੋਂ ਤੱਕ ਕਿ ਉਹਨਾਂ ਦੀ ਮੇਰੇ ਨਾਲ ਅਸੀਂ ਉਸੇ ਗੱਲ ਤੋਂ ਹੀ ਦੋਸਤੀ ਪੈ ਗਈ। ਹੁਣ ਅਸੀਂ ਰਲ ਮਿਲ ਕੇ ਇੱਕ ਦੂਜੇ ਨਾਲ ਫੰਕਸ਼ਨ ਵਗੈਰਾ ਦੇ ਵਿੱਚ ਵੀ ਸ਼ਾਮਲ ਹੁੰਦੇ ਹਾਂ।
ਹਾਂਜੀ, ਕਿਹਨਾਂ ਨਾਲ ਤੁਹਾਡੀ ਦੋਸਤੀ ਪੈ ਗਈ?
ਇਹ ਆਪਣੇ ਹੁਣ ਪਹਿਲਾਂ ਪੰਜਾਬ ਦੇ ਵਿੱਚ ਹੀ ਰਹਿੰਦੇ ਸੀਗੇ ਤੇ ਅੱਜ ਕੱਲ੍ਹ ਹੁਣ ਇਹ ਦਿੱਲੀ ਦੇ ਵਿੱਚ ਰਹਿੰਦੇ ਨੇ। ਤੇ
ਹਾਂਜੀ, ਕੀ ਨਾਮ ਉਹਨਾਂ ਦਾ? ਹਾਂਜੀ।
ਹਾਂਜੀ, ਉਹਨਾਂ ਦਾ ਨਾਮ ਜੀ ਸਰਦਾਰ ਬਲਵਿੰਦਰ ਸਿੰਘ ਸੋਢੀ। ਉਹ ਵੈਸੇ ਤਾਂ ਪੰਜਾਬ ਦੇ ਹੀ ਰਹਿਣ ਵਾਲੇ ਨੇ, ਪਰ ਅੱਜ ਕੱਲ੍ਹ ਦਿੱਲੀ ਦੇ ਵਿੱਚ ਰਹਿ ਰਹੇ ਨੇ। ਔਰ ਉੱਥੇ ਉਹ ਜਿਹੜੇ ਸਾਡਾ ਆਪਣੇ ਟੀਵੀ ਚੈਨਲ ਆ, ਉਹਦੇ ਵਿੱਚ ਵੀ ਉਹ ਪ੍ਰੋਗਰਾਮ ਪੇਸ਼ ਕਰਦੇ ਨੇ ਔਰ ਪ੍ਰੈਸ ਦੇ ਨਾਲ ਵੀ ਜੁੜੇ ਹੋਏ ਨੇ। ਇਹ ਅਜੀਤ ਅਖਬਾਰ ਆ ਜਿਹੜਾ, ਉਹਦੇ ਉਹ ਉੱਥੇ ਆਪਣੇ ਪ੍ਰੈਸ ਰਿਪੋਰਟਰ ਵੀ ਨੇ ਅਜੀਤ ਅਖਬਾਰ ਦੇ। ਉੱਥੋਂ ਹੀ ਮੇਰੀ ਉਹਨਾਂ ਨਾਲ ਦੋਸਤੀ ਪਈ ਸੀ।
ਅੱਜ ਕੱਲ੍ਹ ਉਹਨਾਂ ਦੀ ਪੰਜਾਬ 'ਚ ਕਰਨਾ ਕੀ ਚਾਹੁੰਦੇ, ਜਿੱਦਾਂ ਖੰਨੇ ਸ਼ਹਿਰ ਦੇ ਵਿੱਚ ਰਹਿੰਦੇ ਹੋ, ਪਹਿਲਾਂ ਵੀ ਤੁਸੀਂ ਸਕੂਲਾਂ ਦੇ ਵਿੱਚ ਵੀ, ਜਿੱਦਾਂ ਸਕੂਲ ਦੇ ਵਿੱਚ ਪਹਿਲਾਂ ਹੈਗਾ ਅਮਲੋਹ ਰੋਡ ਤੇ ਸਕੂਲ ਸੀ, ਉੱਥੇ ਵੀ ਬੜੀ ਸੇਵਾ ਕੀਤੀ ਆ, ਪੜ੍ਹਾਉਂਦੇ ਵੀ ਰਹੇ ਆ, ਉੱਦਾਂ ਦੀ ਕੋਈ ਸੇਵਾ ਹੁਣ ਵੀ ਜਾਰੀ ਰਹੂਗੀ?
ਹਾਂਜੀ, ਆਪਣੇ ਮੂੰਹੋਂ ਖੈਰ ਵਡਿਆਈ ਹੋ ਜਾਂਦੀ ਹੈ, ਪਰ ਮੈਂ ਦੱਸਣਾ ਚਾਹੁੰਦਾ, ਚੰਗੀ ਗੱਲ ਦੱਸੇ ਤੇ ਵੀ ਫਾਇਦਾ ਹੁੰਦਾ, ਲੋਕ ਹੋਰ ਚੰਗਾ ਅਪਣਾਉਂਦੇ ਨੇ, ਕਿ ਮੈਂ ਗੌਰਮੈਂਟ ਹਾਈ ਸਕੂਲ ਅਮਲੋਹ ਰੋਡ ਖੰਨਾ ਦੇ ਵਿੱਚੋਂ ਐਜ਼ ਇੰਗਲਿਸ਼ ਟੀਚਰ ਰਿਟਾਇਰ ਹੋਇਆ 2004 ਦੇ ਵਿੱਚ, ਔਰ ਮੈਂ ਆਪਣੀ ਰਿਟਾਇਰਮੈਂਟ ਤੋਂ ਬਾਅਦ ਉਸੇ ਸਕੂਲ ਦੇ ਵਿੱਚ LED ਲਵਾ ਕੇ ਦਿੱਤੀ ਸੀ ਨਵੀਂ। ਤੇ ਇਸੇ ਤਰ੍ਹਾਂ ਦੇ ਨਾਲ ਮੈਂ ਹਰ ਸਾਲ ਇੱਥੇ ਭਾਰਤ ਦੇਸ਼ ਨਾਲ ਵੀ ਆਪਣੇ ਨਾਲ ਜੁੜੇ ਰਹੀਦਾ, ਹਰ ਸਾਲ ਆਉਂਦੇ ਹਾਂ ਅਸੀਂ, ਮੈਂ ਤੇ ਮੇਰੇ ਹੋਮ ਮਿਨਿਸਟਰ। ਤੇ ਅਸੀਂ ਪਿਛਲੇ ਸਾਲ ਮੈਂ ਜਿਹੜਾ ਸਾਡੇ ਗੁਆਂਢ ਸਕੂਲ ਆ ਬਿੱਲ ਵਾਲੀ ਛੱਪੜੀ ਦਾ, ਇਹਨਾਂ ਨੂੰ ਪੁੱਛਿਆ ਸੀ, ਇਹ ਕਹਿੰਦੇ ਸਾਨੂੰ ਥਾਲਾਂ ਦੀ, ਮਿਡ ਡੇ ਮੀਲ ਥਾਲਾਂ ਵਗੈਰਾ ਦੀ ਲੋੜ ਆ। ਉਹ ਜਿੰਨੇ ਵੀ ਥਾਲ ਵਗੈਰਾ ਜੋ ਕੁਛ ਇਹਨਾਂ ਨੇ ਕਿਹਾ, ਉਹ ਮੈਂ ਲੈ ਦਿੱਤੇ। ਤੇ ਮੈਂ ਈਵਨ ਇੱਥੇ ਤੱਕ ਵੀ ਕਿ ਹਰ ਸਾਲ ਇਹ ਸਕੂਲਾਂ ਨੂੰ ਤੇ ਹਸਪਤਾਲ ਨੂੰ, ਜਾਂ ਜਿਹੜੇ ਹੁਣ ਪਿੱਛੇ ਅਸੀਂ ਆਹ ਦੋਰਾਹੇ ਪ੍ਰੋਗਰਾਮ ਹੋ ਕੇ ਹਟਿਆ ਸੀ, ਉੱਥੇ ਵੀ ਅਸੀਂ ਜਿਹੜੇ ਗਰੀਬ ਆਪਣੇ ਲੇਡੀਜ਼ ਸੀਗੀਆਂ, ਉਹਨਾਂ ਨੂੰ ਸ਼ਾਲ ਤੇ ਆਪਣੇ ਬੂਟ ਵਗੈਰਾ ਉਹ ਦੇ ਕੇ ਆਇਆ। ਮੈਂ ਆਪਣੇ ਪਰਮਾਤਮਾ ਨੇ ਬੜੀ ਕਿਰਪਾ ਰੱਖੀ ਹੋਈ ਹੈ, ਮੈਂ ਆਪਣੇ ਵੱਲੋਂ ਹੀ ਸਾਰਾ ਖਰਚ, ਉਹ ਸਾਰਾ ਦਾਨ ਕੀਤਾ।
ਵੀ ਮੈਂ ਵਿਦੇਸ਼ ਜਾਵਾਂ ਜੀ, ਮੈਂ ਕੈਨੇਡਾ ਜਾਵਾਂ, ਅਮਰੀਕਾ ਜਾਵਾਂ, ਵੀ ਉੱਥੇ PR ਕਿਵੇਂ ਹੋਣਾ? ਅੱਜ ਕੱਲ੍ਹ ਲੋਕਾਂ ਨੂੰ ਐਂ ਹੋਇਆ ਵੀ ਸਾਡੇ ਬੱਚੇ ਸੈੱਟ ਹੋਣ, ਵੀ ਅਸੀਂ ਵੀ ਨਾਲ ਕੈਨੇਡਾ ਅਮਰੀਕਾ ਦਾ ਸੈੱਟ ਹੋ ਜਾਈਏ। ਤੁਸੀਂ ਉੱਥੇ ਦੇ PR ਹੋ।
ਹਾਂਜੀ, ਉੱਥੇ ਇਹ ਹੈ ਜੀ, ਜੇ ਤੁਸੀਂ ਇੱਥੋਂ ਆਪਣੇ ਜਿਸ ਤਰ੍ਹਾਂ ਹੁਣ ਸਟੱਡੀ ਵੀਜ਼ੇ ਤੇ ਬੱਚੇ ਜਾ ਰਹੇ ਨੇ ਬਹੁਤ ਜ਼ਿਆਦਾ, ਤੇ ਉਹਨਾਂ ਨੂੰ ਉਹਨਾਂ ਦੀ ਸਟੱਡੀ ਦੇ ਦੌਰਾਨ ਵੀ ਜਿਹੜਾ ਹੈ ਕੰਮ ਵੀ ਮਿਲਦਾ, ਤੇ ਉਸ ਤੋਂ ਬਾਅਦ ਕੰਪਲੀਟ ਹੋ ਜਾਂਦੇ, ਵਰਕ ਪਰਮਿਟ ਮਿਲ ਜਾਂਦਾ। ਤੇ ਵਰਕ ਪਰਮਿਟ ਮਿਲਣ ਤੋਂ ਬਾਅਦ ਫੇਰ ਉਹਨਾਂ ਨੂੰ ਜਿਹੜੀ ਹੈ ਉਹ ਅਪਲਾਈ ਕਰਦੇ ਨੇ ਔਰ ਉੱਥੇ ਦੀ ਗੌਰਮੈਂਟ ਜਿਹੜੀ ਦੇਖਦੀ ਆ ਉਹ ਕਿ ਇਹਦੇ ਵਿੱਚ ਕੋਈ ਨੁਕਸ ਤਾਂ ਨਹੀਂ, ਕੋਈ ਗਲਤੀ ਤਾਂ ਨਹੀਂ, ਤਾਂ ਉਹ ਅਗਰ ਨਹੀਂ ਹੁੰਦੀ ਤਾਂ ਉਹਦੇ ਨੰਬਰਵਾਰ ਉਹਨਾਂ ਨੂੰ ਜਿਹੜੀ ਹੈ PR ਵੀ ਮਿਲ ਜਾਂਦੀ ਆ ਉੱਥੇ।
ਹਾਂਜੀ, ਕਿੰਨਾ ਕੁ ਫਰਕ ਨਜ਼ਰ ਆਇਆ ਤੁਹਾਨੂੰ ਪੰਜਾਬ ਤੇ ਉੱਧਰ ਦਾ ਕੈਨੇਡਾ ਦਾ?
ਇਹਦੇ ਮਾਮਲੇ ਸ਼ਾਰਟ ਜਿਹੇ ਵਿੱਚ ਦੱਸਦਾ ਜੀ, ਜਦੋਂ ਮੇਰਾ ਬੇਟਾ ਉੱਥੇ ਆ, ਗੌਰਮੈਂਟ ਇੰਜੀਨੀਅਰ ਆ, ਤੇ ਉਹਨੇ ਜਦੋਂ ਫੈਸਲਾ ਲਿਆ ਸੀ ਤਾਂ ਪਹਿਲਾਂ ਮੈਂ ਹੁਣ ਬਹੁਤਾ ਹੱਕ ਦੇ ਵਿੱਚ ਨਹੀਂ ਸੀ, ਕਿਉਂਕਿ ਇੱਕ ਤਾਂ ਮਾਤ ਭੂਮੀ ਨਾਲ ਵੀ ਜੁੜੇ ਰਹੀਦਾ ਤੇ ਦੂਸਰਾ ਇਹ ਸੀ ਕਿ ਇੱਥੇ ਵੀ ਸਾਡੇ ਤੇ ਬੜੀ ਕਿਰਪਾ ਸੀ। ਪਰ ਜਦੋਂ ਮੈਂ ਉੱਥੇ ਗਿਆ, ਜਾ ਕੇ ਦੇਖਿਆ, ਤਾਂ ਫਿਰ ਮੈਂ ਕਿਹਾ ਵੀ ਬੇਟੇ ਨੇ ਸਹੀ ਫੈਸਲਾ ਲਿਆ, ਕਿਉਂਕਿ ਇੱਥੇ ਦਾ ਤੇ ਉੱਥੇ ਦਾ ਬਹੁਤ ਜ਼ਿਆਦਾ ਫਰਕ ਹੈ।
ਇੱਧਰ ਕਹਿੰਦੇ ਆਪਣੇ ਜਨਮ ਭੂਮੀ ਨਾਲ, ਮਿੱਟੀ ਨਾਲ ਆਪਾਂ ਜੁੜੇ ਰਹਿੰਦੇ ਹਾਂ, ਉੱਥੇ ਧੂੜ ਮਿੱਟੀ ਹੈ ਹੀ ਨਹੀਂ ਬਾਹਰਲੀ ਕੰਟਰੀਆਂ 'ਚ।
ਹਾਂਜੀ, ਇੱਥੇ ਤਾਂ ਤੁਹਾਨੂੰ ਦੱਸਿਆ ਵੀ ਜਨਮ ਭੂਮੀ ਨਾਲ ਜੁੜੇ ਵੀ ਰਹੀਦਾ, ਇਸੇ ਕਰਕੇ ਅਸੀਂ ਹਰ ਸਾਲ ਆਉਂਦੇ ਹਾਂ। ਪਰ ਉੱਥੇ ਜਿਹੜੀ ਹੈਗੀ ਆ ਉਹ ਮਿੱਟੀ ਵਗੈਰਾ, ਧੂੜ ਮਿੱਟੀ ਨਹੀਂ ਹੈ, ਸਫਾਈ ਦਾ ਬਹੁਤ ਖਿਆਲ ਰੱਖਿਆ ਜਾਂਦਾ। ਈਵਨ ਤੁਸੀਂ ਹੈਰਾਨ ਹੋਵੋਗੇ ਕਿ ਜਦੋਂ ਅੱਜ ਕੱਲ੍ਹ ਸਰਦੀਆਂ ਦੇ ਮੌਸਮ ਦੇ ਵਿੱਚ ਸਨੋ ਪੈਂਦੀ ਹੈ ਤਾਂ ਘਰਾਂ ਦੇ ਨੇੜੇ ਵੀ ਜਿਹੜੀਆਂ ਸੜਕਾਂ ਨੇ ਉੱਥੇ ਗਲੀਆਂ ਦੇ ਵਿੱਚ, ਗਲੀਆਂ ਨਹੀਂ ਸੜਕਾਂ ਨੇ, ਤਿੰਨ ਗੱਡੀਆਂ ਐਟ ਏ ਟਾਈਮ ਉਹਦੇ ਤੇ ਲੰਘ ਸਕਦੀਆਂ ਨੇ। ਤੇ ਅੱਧੀ ਰਾਤ ਨੂੰ ਵੀ ਅਗਰ ਸਨੋ ਪੈ ਰਹੀ ਆ, ਪੂਰੀਆਂ ਸੜਕਾਂ ਭਰ ਗਈਆਂ, ਤਾਂ ਅੱਧੀ ਰਾਤ ਨੂੰ ਵੀ ਉਹਨਾਂ ਦਾ ਸਿਸਟਮ ਹੈ ਕਿ ਉਹ ਸੜਕ ਸਾਫ਼ ਕਰਨ ਵਾਲੇ, ਹਟਾਉਣ ਵਾਲੇ, ਸਨੋ ਵਾਲੇ, ਉਹ ਆ ਜਾਂਦੇ ਨੇ। ਸੋ ਉੱਥੇ ਜਿਹੜਾ ਹੈਗਾ, ਮੈਂ ਕਹਿੰਦਾ ਹੁੰਦਾ ਕਿ ਤਿੰਨ ਚੀਜ਼ਾਂ ਦਾ ਬਹੁਤ ਫਰਕ ਆ।
ਕਿਹੜੀਆਂ ਕਿਹੜੀਆਂ ਨੇ ਉਹ?
ਉਹ ਇਹ ਨੇ ਜੀ ਕਿ ਇੱਕ ਤਾਂ ਉੱਥੇ ਜਿਹੜੇ ਹੈਗੇ ਲੀਡਰ, ਆਪਾਂ ਕਹਿ ਦਈਏ, ਜਾਂ ਜਿੰਨੇ ਵੀ ਮਿਨਿਸਟਰ ਵਗੈਰਾ ਨੇ, ਪ੍ਰਧਾਨ ਮੰਤਰੀ ਤੱਕ, ਉਹ ਅਸਲੀ ਲੋਕਾਂ ਦੇ ਨੇਤਾ ਨੇ। ਇੱਥੇ ਅਸੀਂ ਕਹਿ ਦਿੰਦੇ ਹਾਂ, ਈਵਨ ਹੁਣ ਪੰਜਾਬ ਦੇ ਵਿੱਚ ਆਹ ਜਿਹੜੀ ਆਪਣੀ ਪਾਰਟੀ ਦਾ ਰਾਜ ਆ, ਹੈ ਜੀ, ਤੇ ਇਹਨਾਂ ਨੇ ਵੀ ਇਹੀ ਸੋਚਿਆ ਸੀ ਕਿ ਅਸੀਂ ਲੋਕਾਂ ਦੇ ਲਈ ਵਧੀਆ ਕੰਮ ਕਰਾਂਗੇ ਔਰ ਲੋਕਾਂ ਨੇ ਇਹਨਾਂ ਨੂੰ ਇੰਨੀ ਮੈਜੋਰਟੀ ਦੇ ਦਿੱਤੀ ਜਿੰਨੀ ਅੱਜ ਤੱਕ ਨਾ ਅਕਾਲੀਆਂ ਨੂੰ ਨਾ ਕਾਂਗਰਸ ਨੂੰ ਮਿਲੀ ਆ। ਪਰ ਇਹ ਫੇਰ ਵੀ ਇਹ ਵੀ ਓਨੇ ਸਹੀ ਨਹੀਂ ਚੱਲ ਰਿਹਾ। ਹੁਣ ਤੁਸੀਂ ਹੈਰਾਨ ਹੋਵੋਗੇ ਕਿ ਮੈਂ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਟਰੂਡੋ ਸਾਹਿਬ ਨੂੰ ਤਿੰਨ ਵਾਰ ਮਿਲ ਚੁੱਕਿਆ ਤੇ ਇਸ ਵਾਰ ਉਹਨਾਂ ਨਾਲ ਫੋਟੋਆਂ ਵੀ ਖਿਚਾਈਆਂ ਨੇ, ਗੱਲਾਂ ਬਾਤਾਂ ਵੀ ਕੀਤੀਆਂ ਨੇ। ਉਹ ਵੀ ਟੀਚਰ ਸੀ ਪ੍ਰਾਈਮ ਮਿਨਿਸਟਰ ਬਣਨ ਤੋਂ ਪਹਿਲਾਂ, ਮੈਂ ਵੀ ਇੱਥੇ ਟੀਚਰ ਸੀ, ਇੰਗਲਿਸ਼ ਟੀਚਰ। ਤੇ ਇੱਥੇ ਤੁਸੀਂ ਦੇਖ ਲਓ ਕਿ ਇੱਕ MLA ਦੇ ਨੇੜੇ ਨਹੀਂ ਜਾ ਸਕਦੇ, ਉਹ ਵੀ ਸਿਕਿਉਰਿਟੀ ਗਾਰਡ ਰੱਖੀ ਫਿਰਦੇ ਨੇ। ਤੇ ਮੈਨੂੰ ਜਿੱਥੇ ਤੱਕ ਪਤਾ ਲੱਗਿਆ, ਮਾਨ ਸਾਹਿਬ ਦੀ ਜਿਹੜੀ ਹੈ ਵਾਈਫ, ਉਹਨਾਂ ਨੂੰ 40 ਸਿਕਿਉਰਿਟੀ ਗਾਰਡ ਹੈ ਜੇ, ਮਾਨ ਸਾਹਿਬ ਨੂੰ ਪਤਾ ਨਹੀਂ ਕਿੰਨੇ ਕੁ ਹੋਣਗੇ। ਤੇ ਇੱਕ ਪਾਸੇ ਕਹਿੰਦੇ ਸੀ ਅਸੀਂ ਆਮ ਆਦਮੀ ਪਾਰਟੀ।
ਆਮ ਆਦਮੀ ਤੋਂ ਹੀ ਹੁਣ ਇਹਨਾਂ ਨੂੰ ਡਰ ਲੱਗਣ ਲੱਗ ਗਿਆ। ਆਮ ਆਦਮੀ ਉੱਥੇ ਨੇ।
ਉਰੇ ਨਹੀਂ ਹੈਗੇ ਪੰਜਾਬ 'ਚ।
ਨਹੀਂ, ਬਹੁਤ ਫਰਕ ਹੈ ਇਸ ਸਿਸਟਮ ਦਾ। ਔਰ ਇਹ 'ਚ ਦੱਸਦੇ ਹਾਂ, ਪ੍ਰੈਸ ਦੇ ਵਿੱਚ ਅੱਗੇ ਵੀ ਆਪ ਵੀ ਖਬਰ ਚੁੱਕੀ ਹੈ ਕਿ ਉੱਥੇ ਕਰਪਸ਼ਨ ਵੀ ਹੈ ਨਹੀਂ। ਔਰ ਅਮਰੀਕਾ ਦਾ ਜਿਹੜਾ ਪਹਿਲਾ ਰਾਸ਼ਟਰਪਤੀ ਸੀਗੇ, ਹੈਗੇ ਨੇ ਅਜੇ ਵੀ, ਔਰ ਉਹ ਦੇਖ ਲਓ ਜੌਬ ਕਰ ਰਹੇ ਨੇ, ਤੁਸੀਂ ਹੈਰਾਨ ਹੋਵੋਗੇ। ਇੱਥੇ ਸਾਡੇ ਕਈ ਵਾਰ ਅਸੀਂ ਦੇਖਦੇ ਹਾਂ ਕਿ ਇੱਕ ਐਮਐਲਏ ਬਣ ਜਾਵੇ ਤਾਂ ਉਹਦੀਆਂ ਤਿੰਨ ਪੀੜ੍ਹੀਆਂ ਜਿਹੜੀਆਂ ਬੈਠੀਆਂ ਰੋਟੀ ਖਾਂਦੀਆਂ ਨੇ, ਇੰਨਾ ਪੈਸਾ ਬਣਾ ਲੈਂਦੇ।
ਘੱਟ।